ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਹਨੂਮਾਨਗੜ੍ਹ ਚ ਆਏ ਸੀਗੇ। ਇੱਥੇ ਫਾਰਮਰ ਵੀਰ ਕੋਲੇ ਲੱਗੀ ਹੋਈ ਆ ਚਾਂਦ ਸੀਡ ਕੰਪਨੀ ਦੀ ਗੋਲਡਨ 1133 ਬਾਸਮਤੀ ਹਾਈਬ੍ਰਿਡ। ਤੁਹਾਨੂੰ ਖੇਤ ਦਾ ਵਿਜ਼ਿਟ ਕਰਾਵਾਂਗੇ, ਫਾਰਮਰ ਨਾਲ ਗੱਲਬਾਤ ਵੀ ਕਰਾਵਾਂਗੇ ਵੀ ਕਿੰਨੇ ਦਿਨ ਦੀ ਵੈਰਾਈਟੀ ਆ ਜੀ, ਕਿੰਨੇ ਦਿਨ ਟਰਾਂਸਪਲਾਂਟ ਨੂੰ ਹੋ ਗਏ ਆ, ਸਾਰੀ ਗੱਲਬਾਤ ਕਰਾਵਾਂਗੇ। ਵੀਡੀਓ 'ਚ ਬਣੇ ਰਹੋ। ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਕਿਸਾਨ ਵੀਰ ਆਪਣੇ ਨਾਲ ਆ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਜੀ?
ਰਾਮ ਕੁਮਾਰ ਸ਼ਾਹ ਜੀ।
ਪਿੰਡ ਜੀ?
ਪਿੰਡ ਮੱਕਾਸਰ ਹੈ, 2 ਕੁ ਇੰਚ ਆਬਾਦੀ ਹੈ ਜੀ ਉਹ।
ਜ਼ਿਲ੍ਹਾ ਹਨੂਮਾਨਗੜ੍ਹ ਜੀ।
ਜ਼ਿਲ੍ਹਾ ਹਨੂਮਾਨਗੜ੍ਹ ਹੈ।
ਤੇ ਇਹ ਵੈਰਾਈਟੀ ਕਿਵੇਂ ਲੱਗੀ ਜੀ, ਗੋਲਡਨ 1133?
ਗੋਲਡਨ 11 ਤੇ ਵੈਰਾਈਟੀ ਠੀਕ ਹੈ ਜੀ।
ਅੱਛਾ ਜੀ।
3 ਮਹੀਨਿਆਂ ਦੀ ਵੈਰਾਈਟੀ ਹੈ ਜੀ ਇਹ।
ਹਾਂਜੀ।
25 ਦਿਨਾਂ ਦੀ, 30 ਦਿਨਾਂ ਦੀ ਹੋ ਜਾਏ, ਉਹਦੇ ਬਹੁਤ ਤਿਆਰ ਹੋ ਜਾਂਦੀ ਹੈ।
ਹਾਂਜੀ।
ਤੇ 30 ਦਿਨਾਂ ਬਾਅਦ ਟ੍ਰਾਂਸਪਲਾਂਟ ਕਰਤੀ ਸੀ ਜੀ।
ਬਾਸਮਤੀ ਹੋਰ ਵੀ ਲੱਗੀ ਆ, ਉਹਨਾਂ ਨਾਲੋਂ ਕਿਵੇਂ ਲੱਗੀ ਜੀ ਤੁਹਾਨੂੰ ਵੈਰਾਈਟੀ?
ਉਹਨਾਂ ਨਾਲੋਂ ਇਹ ਬਾਸਮਤੀ ਦਾ ਬੀਜ ਠੀਕ ਹੈ ਜੀ। ਉਹ ਦੂਜੀਆਂ ਬਾਸਮਤੀਆਂ ਉਹ ਡਿੱਗ ਜਾਂਦੀ ਹੈ, ਹੋਰ ਜਾਂਦੀ ਹੈ, ਡਿੱਗਦੀ ਨਹੀਂ, ਕਰਦੀ ਨਹੀਂ।
ਠੀਕ ਹੈ ਜੀ।
ਤੇ ਅੱਗੇ ਝਾੜ ਤੇ ਤਾਂ ਹੁਣ ਅੱਗੇ ਗੱਲ ਹੈ ਜੀ।
ਝਾੜ ਤੇ ਰਿਪੋਰਟ ਦਿਓਗੇ ਸਾਨੂੰ ਵੀ ਕੀ ਝਾੜ ਆਇਆਗਾ?
ਹਾਂਜੀ। ਜ਼ਰੂਰ ਜੀ।
ਹਾਂਜੀ ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਗੱਲ ਕਰਵਾਈ ਆ। ਖੇਤ ਦਾ ਤੁਹਾਨੂੰ ਵਿਜ਼ਿਟ ਵੀ ਦਿਖਾ ਦਿੰਦੇ ਆ। ਸਾਰੇ ਖੇਤ 'ਚ ਗੋਲਡਨ ਗੋਲਡਨ ਹੋਇਆ ਪਿਆ। ਬਾਕੀ ਹੋਰ ਵੀ ਬਾਸਮਤੀ ਵੈਰਾਈਟੀਆਂ ਲੱਗੀਆਂ ਇਹਨਾਂ ਦੇ, ਕਹਿੰਦੇ ਵੀ ਇਹ ਵੈਰਾਈਟੀ ਪੱਕਣ 'ਚ ਘੱਟ ਟਾਈਮ ਲੈਂਦੀ ਆ। 25 ਦਿਨ ਦੀ ਪਨੀਰੀ ਲਾਈ ਆ ਤੇ 85-90 ਦਿਨ ਖੇਤ 'ਚ ਲੱਗੀ ਨੂੰ ਹੋ ਗਈ ਆ। 5-7 ਦਿਨਾਂ 'ਚ ਵਾਢੀ ਕਰ ਦੇਣਗੇ।
ਕੋਈ ਬਿਮਾਰੀ
ਤਾਂ ਗੱਲ ਕਰੀਏ, ਕੋਈ ਬਿਮਾਰੀ ਨਹੀਂ। ਇਹਨਾਂ ਨੇ ਇੱਕ ਗੱਟਾ ਯੂਰੀਆ ਦਾ ਪਾਇਆਗਾ। ਤਾਂ ਰੇਟ ਦੀ ਗੱਲ ਕਰੀਏ ਮੰਡੀਕਰਨ ਦੀ, ਤਾਂ 2700 ਤੋਂ ਲੈ ਕੇ 3000 ਤੱਕ ਮੰਡੀ ਰੇਟ ਇਹਦਾ ਲੱਗਦਾ ਜੀ ਵੈਰਾਈਟੀ ਦਾ, ਗੋਲਡਨ 1133। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਬਾ ਲਓ, ਨੋਟੀਫਿਕੇਸ਼ਨ ਮਿਲਦਾ ਰਹੂਗਾ ਜੀ। ਤੇ ਸੋ ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।